2017 17 ਮਾਡਲ,
2017 ਮਾਡਲ, 1.25 ਲੱਖ ਰੁਪਏ ਦੀ, 1.25 ਲੱਖ, 1.15, 1.5 ਲੱਖ ਰੁਪਏ ਦੀ ਇਨੋਵਾ, ਸਿਰਫ 1.5 ਲੱਖ ਰੁਪਏ ਦੀ, ਲੋਕਲ ਨੰਬਰ ਜੇ ਕਿਸੇ ਨੇ।
1.15 ਹੀ ਦੇ ਦਾਂਗੇ।
ਹਾਂਜੀ ਦੋਸਤੋ, ਜੇ ਕੋਈ ਮੇਰਾ ਭਰਾ ਅੱਜ ਕੋਈ ਮੋਟਰਸਾਈਕਲ ਲੈਣ ਚੱਲਿਆ ਨਵਾਂ, ਤਾਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖ ਲਿਓ, ਕਿਉਂਕਿ ਅੱਜ ਤੁਹਾਨੂੰ ਮੋਟਰਸਾਈਕਲ ਦੇ ਰੇਟ ਦੇ ਵਿੱਚ ਗੱਡੀਆਂ ਦੇ ਦਾਂਗੇ, ਕਿਉਂਕਿ ਸਾਡੇ ਨਾਲ ਨੇ ਬ੍ਰਦਰ ਅਮਿਤ ਹੈ, ਜਿਹੜੇ ਕਿ ਰਤਨ ਕਾਰ ਬਾਜ਼ਾਰ ਦੇ ਮਾਲਕ ਨੇ। ਸੋ ਆਓ ਤੁਹਾਨੂੰ ਗੱਡੀਆਂ ਦਿਖਾਉਂਦੇ ਆ, ਕੀ ਕੀ ਮਟੀਰੀਅਲ ਇਹਨਾਂ ਕੋਲ ਪਿਆ। ਹਾਂਜੀ ਵੀਰੇ, ਕਰੋ ਸਟਾਰਟ।
i20 ਹੈ ਵੀਰੇ, 2013 ਦਾ ਮਾਡਲ ਹੈ, ਪੈਟਰੋਲ ਪਲੱਸ CNG ਹੈ, ਥਰਡ ਓਨਰ ਹੈ।
ਹਾਂਜੀ, ਠੀਕ ਹੈ, ਠੀਕ ਹੈ, ਓਕੇ।
ਇਹ ਆਪਾਂ 1,60,000 ਰੁਪਏ ਦੀ ਕਾਰ ਦੇ ਦਾਂਗੇ। 60,000 ਦੀ ਕਾਰ ਦੇ,
1,60,000 ਰੁਪਏ ਦੀ, ਠੀਕ ਹੈ ਜੀ। ਮੋਟਰਸਾਈਕਲ ਨਹੀਂ ਮਿਲਦਾ 1.5 ਲੱਖ ਰੁਪਏ ਦਾ, ਦੇਖ ਲਓ।
13 ਮਾਡਲ ਹੈ ਜੀ i20, 1,60,000 ਦੀ।
ਤੇ 13 ਮਾਡਲ ਹੈ।
ਹਾਂਜੀ,
ਗੱਡੀ ਦਿਖਾ ਦਿਓ ਜੀ ਇੱਕ ਵਾਰੀ, ਕੋਲੋਂ ਦੀ ਦਿਖਾ ਦਿਓ, ਗੱਡੀ ਬਹੁਤ ਸਾਫ਼ ਪਈ ਹੈ। 1,60,000 ਦੇ ਵਿੱਚ ਤੁਹਾਨੂੰ ਗੱਡੀ ਮਿਲ ਜੂਗੀ। ਬਾਕੀ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਗੇ, ਤੁਹਾਨੂੰ ਹੋਰ ਮਾਨਤਾਨ ਥੋੜਾ ਬਹੁਤ ਹੋ ਜਾਊਗਾ। ਠੀਕ ਹੈ। ਹਾਂਜੀ ਦੂਜੀ, ਹਾਂਜੀ ਇਹ ਠੀਕ ਹੈ ਜੀ, 2012 ਮਾਡਲ, ਪੈਟਰੋਲ, ਅੱਛਾ CNG ਵੀ ਲੱਗੀ ਹੋਈ ਹੈ।
ਇਹ ਵੈਗਨਰ ਹੈ ਜੀ, 2012 ਮਾਡਲ ਹੈ, ਪੈਟਰੋਲ ਪਲੱਸ CNG ਹੈ।
ਠੀਕ ਹੈ, ਸੈਕਿੰਡ ਓਨਰ, 1,55,000, 1,55,000 ਦੀ CNG with petrol.
ਹਾਂਜੀ, ਸੈਕਿੰਡ ਓਨਰ ਹੈ। ਇਹ 1,55,000 ਦੀ ਦੇ ਦੂੰਗਾ ਜੀ, 55,000 ਦੀ।
ਠੀਕ ਹੈ ਜੀ, ਵੈਗਨਾਰ। ਹਾਂਜੀ, ਹੋਰ ਤੁਸੀਂ ਲੈਣੀ ਹੈ ਲਗਜ਼ਰੀ ਗੱਡੀ, ਥੋੜੀ ਜਿਹੀ ਵੱਡੀਆਂ ਗੱਡੀਆਂ ਦੇ ਵਿੱਚ ਆ ਗਈ। ਹਾਂਜੀ, ਕਰੇਟਾ ਆਟੋਮੈਟਿਕ ਹੈ, 2017 ਮਾਡਲ।
ਇਹ ਕਰੇਟਾ ਆ ਗਈ ਜੀ, ਆਟੋਮੈਟਿਕ ਦੇ ਵਿੱਚ ਹੈ, 2017 ਮਾਡਲ ਹੈ, ਡੀਜ਼ਲ ਚ ਹੈ, ਸੈਕਿੰਡ ਓਨਰ ਹੈ।
ਠੀਕ ਹੈ ਜੀ,
ਇਹ ਦੇ ਦਾਂਗੇ ਆਪਾਂ 6,60,000 ਦੀ।
ਇਹ ਦੇ ਦਾਂਗੇ 6,60,000 ਦੀ। ਠੀਕ ਹੈ ਜੀ, ਅੱਗੇ i10 2010/11, ਠੀਕ ਹੈ ਜੀ, ਪੈਟਰੋਲ ਦੇ ਵਿੱਚ,
ਇਹ i10 ਹੈ ਜੀ, 2010/11, ਪੈਟਰੋਲ ਦੇ ਵਿੱਚ ਹੈ ਜੀ, ਫਸਟ ਓਨਰ ਹੈ। ਇਹ ਦੇ ਦਾਂਗੇ 1.5 ਲੱਖ ਰੁਪਏ ਦੀ।
ਪੂਰੀ ਸਿਰਫ 1.5 ਲੱਖ ਰੁਪਏ ਦੀ,
ਹਾਂਜੀ, ਬਾਕੀ ਮੌਕੇ ਤੇ ਜੋ ਵੀ ਮਾਨਤਾਨ ਹੁੰਦਾ ਪੱਕਾ ਕਰ ਦਾਂਗੇ।
ਸਿਰਫ 1.5 ਲੱਖ ਰੁਪਏ ਦੀ ਕਾਰ ਦੇ ਰਿਹਾ। Hyundai ਦੀ ਗੱਡੀ ਹੈ, HR ਨੰਬਰ ਹੈ i10।
i10 ਹੈ
ਠੀਕ ਹੈ ਜੀ, ਸਿਰਫ 1.5 ਲੱਖ ਰੁਪਏ ਦੀ। ਬਾਕੀ ਫੇਰ ਵੀਡੀਓ ਸ਼ੇਅਰ ਕਰਕੇ ਆਓਗੇ, ਹੋਰ ਮਾਨਤਾਨ ਹੋ ਜਾਊਗਾ। ਆ ਜਾਓ ਜੀ।
ਜੀ, 2011 ਮਾਡਲ ਹੈ, ਇਹ ਵੀ ਪੈਟਰੋਲ ਪਲੱਸ CNG ਹੈ, ਫਸਟ ਓਨਰ ਹੈ।
Alto 2011 ਮਾਡਲ, ਠੀਕ ਹੈ, ਫਸਟ ਮਾਰਕੀਟ ਦੇ ਵਿੱਚ ਦੇਖ ਲਿਓ, ਸਿਰਫ 1,15,000 ਰੁਪਏ ਦੀ ਕਾਰ ਮਿਲ ਜੂਗੀ।
ਇਹ 1,15,000 ਦੀ ਦੇ ਦਾਂਗੇ।
ਜਿਹਨੇ ਆਪਣਾ ਗੱਡੀ ਦਾ ਚਾਅ ਪੂਰਾ ਕਰਨਾ ਹੈਗਾ, ਉਹਦੇ ਵਾਸਤੇ ਬੈਸਟ ਗੱਡੀ ਹੈ।
ਇਹ ਰੇਟ ਹੈ ਵੀਰੇ, 2009 ਦਾ ਮਾਡਲ ਹੈ, 2030 ਤੱਕ ਪਾਸਿੰਗ ਹੈ, ਪੈਟਰੋਲ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਲੋਕਲ ਨੰਬਰ ਹੈ, ਹਨਾ?
ਹਾਂਜੀ, ਲੋਕਲ।
ਲੋਕਲ ਨੰਬਰ, 1,55,000 ਦੀ ਕਾਰ ਹੈਗੀ ਹੈ ਤੇ 2030 ਤੱਕ ਪਾਸਿੰਗ ਹੈ। ਹਾਂਜੀ, i20
ਇਹ 2011 ਦਾ ਮਾਡਲ ਹੈ, ਪੈਟਰੋਲ ਦੇ ਵਿੱਚ ਹੈ।
2011 ਮਾਡਲ ਹੈ, ਪੈਟਰੋਲ ਦੇ ਵਿੱਚ।
ਹਾਂਜੀ, ਇਹ ਵੀ 1.5 ਲੱਖ ਰੁਪਏ ਦੀ ਪਕਾ।
ਠੀਕ ਹੈ, ਇਹ ਵੀ 1.5 ਲੱਖ ਰੁਪਏ ਦੀ। ਅੱਛਾ, 1.5-1.5 ਲੱਖ ਦੇ ਕਾਫੀ ਸਾਰੀ ਕਾਰਾਂ ਹੈਗੀਆਂ ਤੁਹਾਡੇ ਕੋਲ, ਹਨਾ?
ਬਿਲਕੁਲ ਬਿਲਕੁਲ ਵੀਰੇ।
ਅਭੀ ਮੋਟਰਸਾਈਕਲ ਦੇ ਰੇਟ ਦੇ ਵਿੱਚ ਮੈਂ ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀ ਵੀ ਮੋਟਰਸਾਈਕਲ ਦੇ ਰੇਟ ਦੇ ਵਿੱਚ ਤੁਹਾਨੂੰ ਕਾਰਾਂ ਦੇ ਦਾਂਗੇ, ਤਾਂ ਉਹੀ ਗੱਲ ਹੈ। ਕਾਫੀ ਸਾਰੀ ਕਾਰਾਂ ਖੜੀ ਹੈ ਆਪਣੇ ਕੋਲ 1.5 ਲੱਖ ਦੀ ਰੇਂਜ ਦੇ ਵਿੱਚ, 1,15,000 ਦੀ ਵੀ ਕਾਰ ਖੜੀ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਨੀਚੇ ਨੰਬਰ ਚੱਲੀ ਜਾਂਦੇ ਨੇ, ਆ ਸਕਦੇ ਹੋ ਤੇ ਕਾਰਾਂ ਲੈ ਕੇ ਜਾ ਸਕਦੇ ਹੋ। ਹਾਂਜੀ,
ਇਹ swift ਹੈ ਵੀਰੇ, 2009, 10 ਰਜਿਸਟਰਡ, 30 ਤੱਕ ਪਾਸਿੰਗ ਹੈ, 1 ਸਾਲ ਦੀ ਇੰਸ਼ੋਰੈਂਸ ਹੈਗੀ ਹੈ ਜੀ, ਪੈਟਰੋਲ ਦੇ ਵਿੱਚ।
ਠੀਕ ਹੈ ਜੀ, 30 ਤੱਕ ਪਾਸਿੰਗ ਹੈ ਇਹਦਾ।
ਰੇਟ ਇਹਦਾ ਫਿਰ?
1,60,000 ਰੁਪਏ ਦੀ ਕਾਰ।
ਇਹ ਵੀ 1,60,000 ਰੁਪਏ ਦੀ। ਸੋ ਬਹੁਤ ਹੀ ਵਧੀਆ ਵਧੀਆ ਕਾਰਾਂ ਵੀਰ ਕੋਲ ਖੜੀਆਂ ਨੇ। ਹੋਰ 11 ਮਾਡਲ ਹੈ, i10।
ਹਾਂਜੀ, ਫਸਟ ਓਨਰ ਹੈ।
ਠੀਕ ਹੈ, First owner.
1,35,000 ਰੁਪਏ ਦੇ ਦਾਂਗੇ।
ਸਿਰਫ 1,35,000 ਰੁਪਏ ਦੀ। ਸੀਟ ਕਵਰ ਦਿਖਾ ਦਿਓ, ਜਮਾ ਨਵੇਂ ਵਰਗੇ ਹੈ, ਨਵੇਂ ਹੀ ਹੈ ਬਸ, ਹਨਾ। ਅੰਦਰੋਂ ਗੱਡੀ ਦਿਖਾ ਦਿੰਦੇ ਆ, ਜਮਾ ਨਵੇਂ ਵਰਗੀ ਗੱਡੀ ਹੈ।
5000 ਰੁਪਏ ਦੀ।
5000 ਰੁਪਏ ਦੀ LED ਲੱਗੀ ਹੋਈ ਹੈ। ਇਹਦਾ ਰੇਟ ਕੀ ਸੀਗਾ?
1,35,000।
1,35,000 ਰੁਪਏ, ਪੂਰੀ ਨਵੀਂ ਵਰਗੀ ਕਾਰ ਹੈਗੀ ਹੈ। ਠੀਕ ਹੈ, ਸੋ ਆ ਜਾਓ ਤੇ ਜਲਦੀ ਜਲਦੀ, ਫੋਨ ਨੰਬਰ ਤੁਹਾਡੇ ਨੀਚੇ ਆਈ ਜਾਂਦੇ ਨੇ ਤੇ ਕਾਲ ਕਰੋ ਤੇ ਵਧੀਆ ਕਾਰ ਆਪਣੀ ਲੈ ਜਾਓ, ਬੁੱਕ ਕਰਾ ਲਓ। ਹਾਂਜੀ, ਇਹ ਸੈਂਟ ਹੈ।
ਇਹ ਏਸੈਂਟ ਆ ਗਈ ਵੀਰੇ, 2010 ਮਾਡਲ ਹੈ, ਪੈਟਰੋਲ ਪਲੱਸ CNG ਹੈ, 30 ਤੱਕ ਪਾਸਿੰਗ ਹੈ।
ਠੀਕ ਹੈ ਜੀ, ਠੀਕ ਹੈ, 30 ਤੱਕ ਪਾਸਿੰਗ।
ਇਹ 1,25,000 ਰੁਪਏ ਦੀ ਕਾਰ ਦੇ।
1,25,000 ਰੁਪਏ ਦੀ।
ਹਾਂਜੀ
ਜੇ ਲੰਬੀਆਂ ਗੱਡੀਆਂ ਦੇ ਸ਼ੌਕੀਨ ਹੋ, ਕਾਰ ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਕਾਰ ਹੈਗੀ ਹੈ, 1,25,000 ਰੁਪਏ ਦੀ ਕਾਰ।
ਵੀਰੇ, ਵੋਕਸਵੈਗਨ ਦੀ ਪਸਾਟ ਆ ਗਈ।
ਠੀਕ ਹੈ ਜੀ,
ਇਹਨੂੰ ਡੀਜ਼ਲ ਰਾਕੇਟ ਵੀ ਕਹਿ ਦਿੰਦੇ ਆ।
ਠੀਕ ਹੈ ਜੀ।
ਮੀਟਰ ਪੂਰਾ ਕਰ ਦਿੰਦੀ ਹੈ ਇਹ ਆਪਣਾ।
ਅੱਛਾ, 13 ਮਾਡਲ।
ਇਹ 13 ਮਾਡਲ ਹੈ, 17 ਰਜਿਸਟਰਡ ਹੈ, ਸੈਕਿੰਡ ਓਨਰ ਹੈ।
ਠੀਕ ਹੈ ਜੀ, ਠੀਕ ਹੈ।
ਇਹ ਦੇ ਦਾਂਗੇ ਆਪਾਂ 3,70,000 ਦੇ, 70,000 ਰੁਪਏ।
3,70,000 ਰੁਪਏ ਦੀ ਕਾਰ। ਇੱਕ ਵਾਰੀ ਚੈੱਕ ਕਰ ਲਓ, ਪੂਰੀ ਲਗਜ਼ਰੀ ਸੈਗਮੈਂਟ ਹੈਗਾ ਪੂਰਾ।
ਲਗਜ਼ਰੀ ਸੈਗਮੈਂਟ ਆ ਪੂਰਾ,
ਕਾਰ ਹੈ ਅਗਰ BMW ਦੀ ਬਰਾਬਰੀ ਕਰਦੀ ਹੈ ਕਾਰ ਇਹ।
ਬਿਲਕੁਲ।
ਠੀਕ ਹੈ ਜੀ, ਬਹੁਤ ਵਧੀਆ ਕਾਰ ਹੈ, 3,70,000 ਰੁਪਏ ਦੀ ਕਾਰ ਹੈ।
70,000 ਰੁਪਏ ਦੀ ਕਾਰ।
ਜਲਦੀ ਜਲਦੀ ਆਓ ਤੇ ਆਪਣੀ ਕਾਰ ਬੁੱਕ ਕਰ ਲਓ ਜੀ। ਆ ਜਾਓ ਜੀ, ਛੋਟੀ ਕਾਰ।
ਬੀਟ ਆ ਗਈ ਵੀਰੇ ਪੈਟਰੋਲ ਦੇ ਵਿੱਚ, 2010 ਮਾਡਲ ਹੈ, 30 ਤੱਕ ਪਾਸਿੰਗ ਹੈ, 1 ਸਾਲ ਦੀ ਇੰਸ਼ੋਰੈਂਸ, 1.25 ਲੱਖ ਰੁਪਏ ਦੀ ਕਾਰ।
ਠੀਕ ਹੈ ਜੀ, 2010 ਹੈ, 30 ਤੱਕ ਪਾਸਿੰਗ, 1 ਸਾਲ ਦੀ ਇੰਸ਼ੋਰੈਂਸ, 1.25 ਲੱਖ ਰੁਪਏ ਦੀ ਸਿਰਫ। ਛੋਟੀ ਕਾਰਾਂ ਦੇ ਸ਼ੌਕੀਨ ਬੰਦੇ ਆ ਕੇ ਸਕਰੀਨਸ਼ਾਟ ਲੈ ਕੇ ਨੰਬਰ ਨੀਚੇ ਚੱਲੀ ਜਾਂਦਾ, ਵੀਰੇ ਨੂੰ ਫੋਨ ਕਰੋ ਤੇ ਆਪਣੀ ਕਾਰ ਬੁੱਕ ਕਰਾ ਲਓ। ਲੋਕਲ ਨੰਬਰ ਹੈ।
ਆ ਇਨੋਵਾ ਆ ਗਈ ਵੀਰੇ, 2006 ਮਾਡਲ ਹੈ, 16 ਰਜਿਸਟਰਡ ਆ, 31 ਤੱਕ ਪਾਸਿੰਗ।
ਠੀਕ ਹੈ ਜੀ, 2006 ਮਾਡਲ। ਠੀਕ ਹੈ ਜੀ,
ਇਹ ਵੀ ਆਪਾਂ 1.5 ਲੱਖ ਰੁਪਏ ਦੇ ਦਾਂਗੇ।
ਇਨੋਵਾ 1.5 ਲੱਖ ਰੁਪਏ ਦੀ। ਇਨੋਵਾ ਸਿਰਫ 1.5 ਲੱਖ ਰੁਪਏ ਦੀ, ਲੋਕਲ ਨੰਬਰ। ਜੇ ਕਿਸੇ ਨੇ ਫੈਮਿਲੀ ਵੱਡੀ ਹੈ ਹਨਾ, ਫੈਮਿਲੀ ਵਾਸਤੇ ਕਾਰ ਲੈਣੀ ਹੈ, ਬਹੁਤ ਵਧੀਆ ਕਾਰ ਹੈ, ਸਿਰਫ 1.5 ਲੱਖ ਰੁਪਏ ਦੀ।
ਉਹਦੇ ਲਈ ਆਰਟੀਗਾ ਹੈਗੀ ਆਪਣੇ ਕੋਲ।
ਟੈਕਸੀਆਂ ਦੇ ਵਿੱਚ ਜੇ ਤੁਸੀਂ ਗੱਡੀ ਲਾਉਣੀ ਆ ਆਪਦੀ ਹਨਾ, ਕੰਮ ਕਰਨਾ ਬੇਸਿਕਲੀ ਆਪਦਾ, ਤੇ ਉਹਦੇ ਵਾਸਤੇ ਇਹ ਗੱਡੀ ਬੈਸਟ ਹੈਗੀ ਹੈ। ਤੇ ਤੁਹਾਨੂੰ ਦਿਖਾ ਦਿੰਦੇ, ਕਮਰਸ਼ੀਅਲ ਨੰਬਰ ਲੱਗਿਆ ਹੋਇਆ ਹੈਗਾ।
ਇਹ 2017 ਮਾਡਲ ਹੈ ਵੀਰੇ, ਪੈਟਰੋਲ ਪਲੱਸ CNG, ਗ੍ਰੀਨ CNG ਹੁੰਦੀ ਹੈ ਕੰਪਨੀ ਫਿੱਟ।
2017 ਮਾਡਲ ਹੈ। ਠੀਕ ਹੈ ਜੀ, ਠੀਕ ਹੈ ਜੀ, ਸਿਰਫ 4.5 ਲੱਖ ਰੁਪਏ ਦੀ।
ਇਹ 4.5 ਲੱਖ ਰੁਪਏ ਦੀ ਕਾਰ,
ਕਿਹੜਾ ਮਾਡਲ ਦੱਸਿਆ ਸੀਗਾ?
2017।
2017 ਮਾਡਲ, ਨਵੀਂ ਵਰਗੀ ਗੱਡੀ ਹੈਗੀ, ਕਮਰਸ਼ੀਅਲ ਨੰਬਰ ਲੱਗਿਆ ਹੋਇਆ ਹੈਗਾ, ਬਸ ਕੱਲੀ ਚਲਾਉਣੀ ਹੈ ਬੰਦੇ ਨੇ, ਹਨਾ।
ਹਾਂਜੀ, ਉਹ ਤੋਂ ਬਾਅਦ ਵੈਗਨਰ ਆ ਗਈ ਵੀਰੇ,
ਵੈਗਨਾਰ, ਹਾਂਜੀ,
ਇਹ ਵੀ ਕਮਰਸ਼ੀਅਲ ਹੈ, ਓਲਾ ਉਬਰ ਜਿਵੇਂ ਕਿਸੇ ਨੇ ਚਲਾਣੀ ਹੋਵੇ, ਸਸਤੀ ਕਾਰ ਹੈ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
17 ਮਾਡਲ ਹੈ, ਪੈਟਰੋਲ CNG ਹੈ।
ਠੀਕ ਹੈ ਜੀ,
ਇਹ 1,15,000 ਰੁਪਏ ਦੀ ਕਾਰ ਦੇ ਦਾਂਗੇ।
ਸਿਰਫ 1,15,000 ਰੁਪਏ ਦੀ ਆਪਣੀ ਕਮਰਸ਼ੀਅਲ ਨੰਬਰ ਦੀ ਕਾਰ ਹੈਗੀ ਹੈ। ਕਿੰਨਾ?
ਇੰਜਨ ਗੇਅਰ ਵੀ ਪੂਰੀ ਵਧੀਆ ਵੀਰੇ, ਕੋਈ ਐਕਸੀਡੈਂਟ ਨਹੀਂ।
ਅੱਛਾ, 2017 ਮਾਡਲ, 1.25 ਲੱਖ ਰੁਪਏ ਦੀ, 1.25 ਲੱਖ, 1,15,000 ਰੁਪਏ ਦੀ ਹੀ ਕਾਰ ਤੁਹਾਨੂੰ ਮਿਲ ਜੂਗੀ।
17 ਮਾਡਲ, 1.15 ਹੀ ਦੇ ਦਾਂਗੇ।
ਜਲਦੀ ਜਲਦੀ ਆ ਜਾਓ ਤੇ ਆਪਣਾ ਪੈਸੇ, ਕਾਰਾਂ ਤੇ ਤੁਹਾਡਾ ਲੋਨ ਹੋਊਗਾ, ਉਹ ਤੇ ਲੋਨ ਵੀ ਕਰਾ ਕੇ ਦੇਣਗੇ।
ਇਹ ਵੀਰੇ ਕਿਸੇ ਨੇ ਕੋਈ ਟਰਾਂਸਪੋਰਟ ਪਿਕਅਪ ਡਾਲਾ ਆ ਜਾਂਦਾ ਗੇੜਿਆਂ ਵਾਸਤੇ, ਕੋਈ ਮਾਲ ਲੋਡ ਕਰਨਾ ਹੈ।
ਠੀਕ ਹੈ, ਗੇੜਿਆਂ ਵਾਸਤੇ। ਠੀਕ ਹੈ ਜੀ, ਹਾਂ,
ਇਹ 2022 ਦਾ ਮਾਡਲ ਹੈ,
ਅੱਛਾ, 2022।
ਫਸਟ ਓਨਰ ਹੈ।
ਠੀਕ ਹੈ ਜੀ,
ਇਹ 7 ਲੱਖ ਰੁਪਏ ਕਹਿੰਦੇ ਵੀਰੇ ਆਪਾਂ, 6,70,000 75,000 ਰੁਪਏ ਦੀ ਮਿਲ ਜੂਗੀ।
ਠੀਕ ਹੈ ਜੀ, 6 ਲੱਖ 70 75 6.5 ਲੱਖ।
6.5 ਲੱਖ ਦੀ ਦੇ।
6.5 ਲੱਖ ਰੁਪਏ ਦਾ ਤੁਹਾਨੂੰ ਇਹ ਡਾਲਾ ਮਿਲ ਜੂਗਾ। ਜੇ ਕਿਸੇ ਭਰਾ ਨੇ ਕੰਮ ਕਰਨਾ ਹੈਗਾ, ਗੇੜਿਆਂ ਤੇ ਗੱਡੀ ਲਾਉਣੀ ਹੈ ਤਾਂ ਬਹੁਤ ਬੈਸਟ ਹੈ। ਨਵੀਂ ਹੈ, 2022 ਮਾਡਲ ਗੱਡੀ ਹੈ। ਹਾਂਜੀ, ਅੱਛਾ ਹਾਂ ਬਿਲਕੁਲ, ਵੀਡੀਓ ਸ਼ੇਅਰ ਕਰਕੇ ਆ ਜਿਓ, 6.5 ਲੱਖ ਦੀ ਦੇ ਦੇਣਗੇ।
6.5 ਲੱਖ ਰੁਪਏ ਲਾਸਟ ਹੈ ਬਿਲਕੁਲ, ਉਹ ਵੀ ਤੁਸੀਂ ਕਹਿਤਾ ਓਕੇ।
ਹੋਰ ਦੱਸੋ।